ਮੀਰਪੁਰ ਜੱਟਾਂ ਵਿੱਚ ਵੱਡਾ ਛਿੰਝ ਮੇਲਾ ਕਰਵਾਇਆ ਜਾਂਦਾ ਹੈ। ਇਸ ਵਾਰ ਵੀ ਬੜੀ ਧੂਮ-ਧਾਮ ਨਾਲ 21 ਅਗਸਤ ਨੂੰ ਛਿੰਝ ਮੇਲਾ ਕਰਵਾਇਆ ਜਾ ਰਿਹਾ ਹੈ।
ਔਰ ਸਾਰਿਆਂ ਨੂੰ, ਮੇਰੇ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਸਾਲ ਵੀ ਆਪਾਂ ਛਿੰਝ ਮੇਲਾ 21 ਅਗਸਤ ਨੂੰ ਕਰਾ ਰਹੇ ਹਾਂ। ਔਰ ਮੇਰੇ ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਯੋਗਦਾਨ ਭੇਜੋ ਛਿੰਝ ਵਿੱਚ। ਔਰ ਮੇਰੇ ਸਾਰੇ ਹੀ ਪਿੰਡ ਨੂੰ ਨਿਵਾਸੀਆਂ ਨੂੰ ਬੇਨਤੀ ਹੈ ਕਿ ਇਸ ਛਿੰਝ ਵਿੱਚ ਹੁੰਮ ਹੁਮਾ ਕੇ ਪਹੁੰਚੋ ਔਰ
ਵਾਲਮੀਕੀ ਭਾਈਚਾਰਾ ਸਾਰਾ ਇਹਨਾਂ ਦੇ ਨਾਲ ਆ।
ਕਿ ਕਿਹੜੇ ਕਿਹੜੇ ਇਨਾਮ ਦਿੱਤੇ ਜਾਣੇ ਆ, ਕਿਹੜੇ ਕਿਹੜੇ ਪਹਿਲਵਾਨ ਸੱਦੇ ਜਾਣੇ ਆ, ਕਿ ਸੱਦੇ ਹੋਏ ਪਹਿਲਵਾਨਾਂ ਨੂੰ ਹੀ ਮੌਕਾ ਦਿੱਤਾ ਜਾਣਾ।
ਜਿਹੜੀ ਛਿੰਝ ਆ, ਇਹਨੂੰ ਬਹੁਤ ਹਾਈ ਲੈਵਲ ਤੇ ਮਨਾਇਆ ਜਾਵੇ।
ਇਸ ਤਰ੍ਹਾਂ ਮਤਲਬ ਜਿਹੜੇ ਭਲਵਾਨ ਦੇ ਸੱਦੇ ਆ ਜਿਹੜੇ, ਉਹਨਾਂ ਨੂੰ ਹੀ ਅਸੀਂ ਮਤਲਬ ਇੱਥੇ ਘੋੜਾ ਕਰਨ ਵਾਸਤੇ ਇਹ ਅਨੁਮਤੀ ਦਿਆਂਗੇ। ਬਾਕੀ ਜਿਹੜੇ ਮਤਲਬ ਜਿਹੜੇ ਹੋਰ ਇਕੱਠੇ ਹੁੰਦੇ ਨੇ, ਉਹ ਮਤਲਬ ਵਿਸ਼ੇਸ਼ ਤੌਰ ਤੇ ਨਾ ਹੀ ਮਤਲਬ ਇੱਥੇ ਆਉਣ, ਚੰਗੀ ਗੱਲ ਹੈ।
ਦਾ ਬੇਨਤੀ ਕਰਦੇ ਹਾਂ ਵੀ ਸਾਰੇ ਹੁੰਮ ਹੁਮਾ ਕੇ ਇਸ ਚੀਜ਼ ਵਿੱਚ ਸਾਡਾ ਸਹਿਯੋਗ ਦਿਓ ਜੀ। ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰੇਕ ਸਾਲ ਦੀ ਤਰ੍ਹਾਂ ਪਿੰਡ ਮੀਰਪੁਰ ਜੱਟਾਂ ਵਿੱਚ ਵੱਡਾ ਛਿੰਝ ਮੇਲਾ ਕਰਵਾਇਆ ਜਾਂਦਾ ਹੈ। ਇਸ ਵਾਰ ਵੀ ਬੜੀ ਧੂਮ-ਧਾਮ ਨਾਲ 21 ਅਗਸਤ ਨੂੰ ਛਿੰਝ ਮੇਲਾ ਕਰਵਾਇਆ ਜਾ ਰਿਹਾ ਹੈ। ਸਾਰੇ ਸਮੂਹ ਸੰਗਤ, ਨਗਰ ਨਿਵਾਸੀ, ਸ਼ਹਿਰ ਵਾਸੀਆਂ ਨੂੰ ਬੇਨਤੀ ਹੈ ਕਿ ਇਸ ਵਾਰ ਵੀ ਹੁੰਮ ਹੁਮਾ ਕੇ ਪਹੁੰਚੋ ਤੇ ਮੇਲੇ ਦੀ ਰੌਣਕ ਨੂੰ ਵਧਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਸਾਰੇ ਭਰਾਵਾਂ ਨੂੰ ਬੇਨਤੀ ਹੈ, ਹੱਥ ਜੋੜ ਕੇ ਬੇਨਤੀ ਹੈ, ਜਿੰਨੇ ਵੀ ਮੇਰੇ ਭਰਾ ਬਾਹਰ NRI ਭਰਾ ਨੇ, ਉਹ ਸਾਰਿਆਂ ਨੂੰ, ਮੇਰੇ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਸਾਲ ਵੀ ਆਪਾਂ ਛਿੰਝ ਮੇਲਾ 21 ਅਗਸਤ ਨੂੰ ਕਰਾ ਰਹੇ ਹਾਂ। ਔਰ ਮੇਰੇ ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਯੋਗਦਾਨ ਭੇਜੋ ਛਿੰਝ ਵਿੱਚ। ਔਰ ਮੇਰੇ ਸਾਰੇ ਹੀ ਪਿੰਡ ਨੂੰ ਨਿਵਾਸੀਆਂ ਨੂੰ ਬੇਨਤੀ ਹੈ ਕਿ ਇਸ ਛਿੰਝ ਵਿੱਚ ਹੁੰਮ ਹੁਮਾ ਕੇ ਪਹੁੰਚੋ। ਔਰ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਜਿਹੜਾ ਇਸ ਵਾਰ ਜਿਹੜਾ ਮੇਲਾ ਹੋਏਗਾ, ਇਹ ਬਹੁਤ ਹੀ ਵੱਡਾ ਮੇਲਾ ਹੋਏਗਾ ਜਿਹੜਾ 21 ਅਗਸਤ ਨੂੰ ਆਪਾਂ ਕਰਾਵਾਂਗੇ। ਔਰ ਅਸੀਂ ਇਸ ਵਾਰ ਮਹਾਰਾਸ਼ਟਰ ਤੋਂ ਤੇ ਇਰਾਨ ਤੋਂ ਤੇ ਹੋਰ ਆਪਣੇ ਪੰਜਾਬ ਦੇ ਜਿਹੜੇ ਚੋਟੀ ਦੇ ਮੱਲ ਹੈ, ਆਪਾਂ ਇਸ ਵਾਰ ਉਹ ਕੀਤੇ ਹੋਏ ਹੈ। ਔਰ ਆਪਾਂ ਨਵੇਂ ਮੱਲਾਂ ਨੂੰ ਇਸ ਵਾਰ ਮੌਕਾ ਦੇਣਾ ਘੁਲਾਉਣ ਦਾ। ਔਰ ਮੇਰੇ ਸਾਰੇ ਹੀ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਵੱਧ ਤੋਂ ਵੱਧ 21 ਤਰੀਕ ਨੂੰ ਪਿੰਡ ਮੀਰਪੁਰ ਜੱਟਾਂ ਵਿੱਚ ਪਹੁੰਚੋ ਔਰ ਸਾਰੇ ਹੀ ਸਹਿਯੋਗ ਨਾਲ, ਪਿੰਡ ਦੇ ਸਹਿਯੋਗ ਨਾਲ ਔਰ NRI ਭਰਾਵਾਂ ਦੇ ਸਹਿਯੋਗ ਨਾਲ ਜਿਹੜਾ ਕੁਸ਼ਤੀ ਦੰਗਲ ਹੈ, ਬਹੁਤ ਹੀ ਧੂਮ-ਧਾਮ ਨਾਲ ਕਰਾਇਆ ਜਾਏਗਾ। ਔਰ ਸਾਰੇ ਅੱਗੇ ਹੱਥ ਜੋੜ ਕੇ ਦੁਬਾਰਾ ਫੇਰ ਬੇਨਤੀ ਕਰਦਾ, ਵੱਧ ਤੋਂ ਵੱਧ 21 ਅਗਸਤ ਨੂੰ ਪਿੰਡ ਮੀਰਪੁਰ ਜੱਟਾਂ ਵਿੱਚ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਰਦਾਰ ਨਿਰਮਲ ਸਿੰਘ ਵੜੈਚ ਜੀ ਦੇ ਗ੍ਰਹਿ ਵਿਖੇ ਅਸੀਂ ਸਾਰੇ ਪੂਰੀ ਟੀਮ ਛਿੰਝ ਕਮੇਟੀ ਇਕੱਤਰ ਹੋਏ ਆ ਤੇ ਛਿੰਝ ਜੋ ਪਿੰਡ ਮੀਰਪੁਰ ਜੱਟਾਂ ਵਿਖੇ 21/8/2025 ਨੂੰ ਹੋ ਰਹੀ ਆ, ਉਸ ਦੇ ਬਾਰੇ ਡੂੰਘੀਆਂ ਵਿਚਾਰਾਂ ਕੀਤੀਆਂ ਗਈਆਂ ਕਿ ਕਿਹੜੇ ਕਿਹੜੇ ਇਨਾਮ ਦਿੱਤੇ ਜਾਣੇ ਆ, ਕਿਹੜੇ ਕਿਹੜੇ ਪਹਿਲਵਾਨ ਸੱਦੇ ਜਾਣੇ ਆ, ਕਿ ਸੱਦੇ ਹੋਏ ਪਹਿਲਵਾਨਾਂ ਨੂੰ ਹੀ ਮੌਕਾ ਦਿੱਤਾ ਜਾਣਾ, ਜਿਹੜੇ ਪਹਿਲਵਾਨ ਨਹੀਂ ਸੱਦਣੇ ਅਸੀਂ ਉਹਨਾਂ ਨੂੰ ਮੌਕਾ ਸ਼ਾਇਦ ਨਾ ਦੇ ਸਕੀਏ। ਇਹ ਵਿਚਾਰ ਚਰਚਾ ਜਿਹੜੀ ਹੈਗੀ ਆ ਅੱਜ ਹੋਈ ਆ। ਬਾਕੀ ਮੇਰੇ ਸਾਥੀ ਪ੍ਰਧਾਨ ਜੀ ਸ਼ਮਸ਼ੇਰ ਸਿੰਘ ਸ਼ੇਰਾ ਜੀ ਵਪਾਰੀ, ਜੋ ਸਾਡੇ ਛਿੰਝ ਕਮੇਟੀ ਦੇ ਪ੍ਰਧਾਨ ਵੀ ਹਨ, ਉਹ ਵੀ ਨਾਲ ਖੜ੍ਹੇ ਆ। ਸਰਦਾਰ ਬਲਦੇਵ ਸਿੰਘ ਜੀ, ਨਿਰਮਲ ਸਿੰਘ ਜੀ, ਸਾਹਿਬ ਸਿੰਘ ਜੀ, ਆਪਣੇ ਕੁਲਦੀਪ ਸਿੰਘ ਜੀ ਮਿੰਟੂ, ਨਿੱਕਾ, ਸਨੀ ਭਾਜੀ, ਰਾਣਾ ਜੀ, ਮਾਸਟਰ ਤਿਲਕ ਰਾਜ ਜੀ, ਸੁਰਜੀਤ ਰਾਮ ਜੀ, ਸੋਨੂ ਵਾਲੀਆ ਜੀ, ਪੂਰਨ ਸਿੰਘ ਜੀ, ਸਾਰੇ ਸਾਥੀ ਇਕੱਤਰ ਹੋਏ ਆ। ਤੋ ਮੈਂ ਅੱਜ ਤੋਂ ਜਿਹੜਾ ਹੈਗਾ ਆਪਣੀ ਟੀਮ ਨੂੰ ਵਿਸ਼ੇਸ਼ ਤੌਰ ਤੇ ਕਹਿ ਰਿਹਾ ਕਿ ਅੱਜ ਤੋਂ ਤਿਆਰੀ ਵਿੱਢ ਦਿਓ, ਜਿਹੜਾ ਹੈਗਾ ਇਹ ਜਿਹੜਾ ਪ੍ਰੋਗਰਾਮ ਤਾਂ ਕਿ ਸ਼ਾਂਤੀਪੂਰਵਕ ਨੇਪਰੇ ਚਾੜ੍ਹਿਆ ਜਾ ਸਕੇ।
ਅੱਜ ਛਿੰਝ ਕਮੇਟੀ ਮੀਰਪੁਰ ਜੱਟਾਂ ਦੀ ਇੱਕ ਜ਼ਰੂਰੀ ਮੀਟਿੰਗ ਹੋਈ ਆ, ਜਿਸ ਵਿੱਚ ਛਿੰਝ ਕਰਾਉਣ ਬਾਰੇ, ਜੋ ਛਿੰਝ ਮੇਲਾ ਕਰਾਇਆ ਜਾ ਰਿਹਾ ਹੈ, ਉਹਦੇ ਬਾਰੇ ਵਿਚਾਰ ਵਟਾਂਦਰਾ ਕੀਤਾ ਗਿਆ ਤੇ ਜਿਸ ਵਿੱਚ ਸਾਰੀ ਕਮੇਟੀ ਹਾਜ਼ਰ ਸੀ। ਵਿਚਾਰ ਵਟਾਂਦਰਾ ਕਰਨ ਤੋਂ ਬਾਅਦ ਇਹ ਮਤਾ ਪਾਸ ਕੀਤਾ ਕਿ ਜਿਹੜੀ ਛਿੰਝ ਆ, ਇਹਨੂੰ ਬਹੁਤ ਹਾਈ ਲੈਵਲ ਤੇ ਮਨਾਇਆ ਜਾਵੇ ਤੇ ਸਾਰੇ ਪਿੰਡ ਦਾ ਸਹਿਯੋਗ ਲੈ ਕੇ ਤੇ ਸਾਰੀ ਕਮੇਟੀ ਵੱਧ ਤੋਂ ਵੱਧ ਮਿਹਨਤ ਕਰੇ ਤਾਂ ਕਿ ਆਪਣੀ ਜਿਹੜੀ ਛਿੰਝ ਆ, ਉਹ ਇਲਾਕੇ ਦੇ ਵਿੱਚ ਇੱਕ ਨੰਬਰ ਤੇ ਹੋ ਸਕੇ। ਧੰਨਵਾਦ।
ਹਾਂਜੀ, ਜੈਕਾਰਾ ਗੁੱਗਾ ਯਾਰ ਪੀਰ ਦਾ, ਬੋਲ ਸਾਚੇ ਦਰਬਾਰ ਕੀ ਜੈ। ਅਸੀਂ ਸਾਰੀ ਛਿੰਝ ਕਮੇਟੀ ਨੂੰ ਇਹ ਆਸ਼ਵਾਸਨ ਦਿਵਾਉਂਦੇ ਹਾਂ ਕਿ ਜਿੰਨਾ ਵੀ ਸਾਡਾ ਵਾਲਮੀਕੀ ਭਾਈਚਾਰਾ ਸਾਰਾ ਇਹਨਾਂ ਦੇ ਨਾਲ ਆ ਤੇ ਛਿੰਝ ਵਿੱਚ ਇਹਨਾਂ ਦਾ ਫੁੱਲ ਸਹਿਯੋਗ ਕਰਾਂਗੇ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ ਜੀ। ਛਿੰਝ ਕਮੇਟੀ ਸਾਰੀ ਅੱਜ ਇੱਥੇ ਸਾਰੀ ਇਕੱਤਰ ਹੈ। ਸਾਰੇ ਸੱਜਣ ਇੱਥੇ ਆਏ ਨੇ, ਪਤਵੰਤੇ ਸੱਜਣ, ਇਹਨਾਂ ਨੇ ਛਿੰਝ ਵਿੱਚ ਆਪਣਾ ਸਹਿਯੋਗ ਦੇਣਾ ਸਾਨੂੰ। ਛਿੰਝ ਕਮੇਟੀ ਇਕੱਠੀ ਹੋਣ ਦੇ ਬਾਵਜੂਦ ਉਹਨਾਂ ਨੇ ਸਾਰਿਆਂ ਨੇ ਡੂੰਘੇ ਵਿਚਾਰ ਕੀਤੇ ਨੇ ਕਿ ਅਸੀਂ ਕਿਸ ਤਰ੍ਹਾਂ ਮਤਲਬ ਪਹਿਲਵਾਨਾਂ ਦੇ ਇਕੱਠ ਹੋਣਾ, ਇਸ ਤਰ੍ਹਾਂ ਕਿਸ ਤਰ੍ਹਾਂ ਮਤਲਬ ਜਿਹੜੇ ਪਹਿਲਵਾਨਾਂ ਦੇ ਸੱਦੇ ਆ ਜਿਹੜੇ, ਉਹਨਾਂ ਨੂੰ ਵੀ ਅਸੀਂ ਮਤਲਬ ਇੱਥੇ ਘੋੜਾ ਕਰਨ ਵਾਸਤੇ ਇਹ ਅਨੁਮਤੀ ਦਿਆਂਗੇ। ਬਾਕੀ ਜਿਹੜੇ ਮਤਲਬ ਜਿਹੜੇ ਹੋਰ ਇਕੱਠੇ ਹੁੰਦੇ ਨੇ, ਉਹ ਮਤਲਬ ਵਿਸ਼ੇਸ਼ ਤੌਰ ਤੇ ਨਾ ਹੀ ਮਤਲਬ ਇੱਥੇ ਆਉਣ, ਚੰਗੀ ਗੱਲ ਹੈ। ਬਹੁਤ ਰੰਜ ਪਾਉਂਦੇ ਨੇ, ਸਾਨੂੰ ਮਜਬੂਰ ਕਰਦੇ ਨੇ, ਵਾਰ-ਵਾਰ ਮਜਬੂਰ ਵੀ ਕਰਦੇ ਆ, ਫਿਰ ਮਤਲਬ ਸਾਨੂੰ ਇੱਥੇ ਸਾਨੂੰ ਬਦਦੁਆਵਾਂ ਦੇ ਕੇ ਜਾਂਦੇ ਆ, ਮਤਲਬ ਅਸੀਂ ਵੀ ਸਾਨੂੰ ਕਿਸੇ ਕੁਸ਼ਤੀ ਨਹੀਂ ਕਰਾਉਂਦੇ ਸਾਡੀ, ਵੀ ਅਸੀਂ ਮਤਲਬ ਪਿੰਡ ਵਾਲਿਆਂ ਵਿੱਚ ਸਾਡਾ ਗਲਤ ਮੈਸੇਜ ਦਿੰਦੇ ਆ। ਤੇ ਇਸ ਕਰਕੇ ਉਹਨਾਂ ਵੀਰਾਂ ਨੂੰ ਅਸੀਂ ਮਤਲਬ ਰਿਕੁਐਸਟ ਕਰਦੇ ਆ ਵੀ ਮਤਲਬ ਸਾਡੇ ਇੱਥੇ ਨਾ ਆਉਣ ਬਿਨਾਂ ਸੱਦੇ ਤੋਂ ਬਗੈਰ। ਜਿਹੜੇ ਸੱਦਿਆ ਉਹ ਹੀ ਪਰ ਆ ਇੱਥੇ ਆ ਕੇ ਸਾਡੇ ਮਤਲਬ ਮੇਲੇ ਕਮੇਟੀ ਆਉਣ। ਵਾਹਿਗੁਰੂ ਜੀ ਖਾਲਸਾ।
21 ਅਗਸਤ ਨੂੰ ਜੋ ਛਿੰਝ ਮੇਲਾ ਹੋ ਰਿਹਾ, ਉਹਦੇ ਲਈ ਅੱਜ ਸਾਰੀ ਕਮੇਟੀ ਦੇ ਵਿੱਚ ਬੈਠ ਕੇ ਵਿਚਾਰ ਵਟਾਂਦਰਾ ਹੋਇਆ ਜੀ। ਤੇ ਅਸੀਂ ਇਸ ਛਿੰਝ ਮੇਲੇ ਨੂੰ ਬਹੁਤ ਧੂਮਧਾਮ ਔਰ ਸ਼ਰਧਾ ਨਾਲ ਮਨਾਉਣਾ ਚਾਹੁੰਦੇ ਹਾਂ। ਅਸੀਂ ਸਾਰੇ ਨਗਰ ਨੂੰ, ਸਾਰੀ ਸੰਗਤ ਨੂੰ ਇਸ ਗੱਲ ਦਾ ਬੇਨਤੀ ਕਰਦੇ ਹਾਂ ਕਿ ਸਾਰੇ ਹੁੰਮ ਹੁਮਾ ਕੇ ਇਸ ਚੀਜ਼ ਵਿੱਚ ਸਾਡਾ ਸਹਿਯੋਗ ਦਿਓ ਜੀ। ਬਹੁਤ ਧੰਨਵਾਦ ਜੀ।